ਝੋਟੀ ਆ ਗਈ ਤੇ ਹੁਣ ਆਹ ਦੇਖ ਲਓ, ਬਹੁਤ ਵੱਡੇ ਕੱਦ ਕਾਠ ਦੀ।
ਦੂਜੇ ਸੂਏ ਦਾ ਬਾਈ ਇੱਕੀ ਬਾਈ ਲੀਟਰ ਚੋਇਆ ਜੀ ਇਹਦਾ।
ਅੱਛਾ, ਇੱਕੀ ਬਾਈ ਲੀਟਰ।
ਹਾਂਜੀ, ਪਹਿਲਾਂ ਚੋ ਕੇ ਵੀ ਵੇਚਦਾ, ਕੋਈ ਚੱਕਰ ਨਹੀਂ ਹੈ।
ਅੱਛਾ, ਚਵਾ ਕੇ ਵੇਚ ਦੇਗਾ।
ਹਾਂਜੀ ਹਾਂਜੀ।
ਸਵਾਗਤ ਕਰਦੇ ਹਾਂ ਮਿੱਤਰੋ, ਤੇ ਅੱਜ ਨਾ ਆਪਾਂ ਬਾਈ ਜਗਤਾਰ ਕੋਲੇ ਪਹੁੰਚੇ ਹੋਇਆਂਗੇ। ਬਾਈ ਜਗਤਾਰ ਦਾ ਪਿੰਡ ਆ ਗਿਆ ਮਿੱਤਰੋ ਸਤੌਜ। ਤੇ ਆਹ ਨਾ ਜਿਹੜੀ ਝੋਟੀ ਖੜੀ ਆ ਮਿੱਤਰੋ, ਪਹਿਲੀਆਂ ਦੇ ਵਿੱਚ ਕਮੈਂਟ ਕਰਕੇ ਦੱਸ ਜ਼ਰੂਰ ਦਿਓ ਵੀ ਇਹ ਤੁਹਾਨੂੰ ਕਿਵੇਂ ਲੱਗੀ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਹੈ। ਜਦੋਂ ਤੁਸੀਂ ਕੋਲੇ ਆਉਂਗੇ ਨਾ, ਵੀਡੀਓ ਦੇ ਵਿੱਚ ਦੇਖੋਗੇ, ਉੱਥੇ ਤੁਹਾਨੂੰ ਛੋਟੀ ਲੱਗ ਸਕਦੀ ਆ, ਪਰ ਕਰਮ ਵਾਲੀ ਨੂੰ ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ ਯਾਰ, ਬਹੁਤ ਵੱਡੇ ਕੱਦ ਕਾਠ ਦੀ ਝੋਟੀ ਆ। ਘਰ ਘਰ ਨਹੀਂ ਇਹੋ ਜਿਹੀਆਂ ਝੋਟੀਆਂ ਜੰਮਦੀਆਂ ਵੱਡੇ ਕੱਦ ਕਾਠ ਦੀਆਂ। ਤੇ ਨਾਲ ਜੇ ਗੱਲ ਕਰ ਲਈਏ ਕੱਦ ਦੇ ਨਾਲ ਤੇ ਦੁੱਧ ਵੀ ਮਿਲੂਗਾ ਤੁਹਾਨੂੰ, ਐ ਨਹੀਂ ਹੈਗਾ ਵੀ ਕੱਲੀ ਕੱਦ ਕੱਦ ਦੀ ਗੱਲਬਾਤ ਕਰਾਂਗੇ। ਬਹੁਤ ਸੋਹਣੇ ਸਾਫ ਸੁਥਰੇ ਲੇਵੇ ਵਾਲੀ ਆ। ਮੈਂ ਖੜੀ ਦਾ ਲੇਵਾ ਚੈੱਕ ਕਰਵਾ ਦੇਣਾ ਤੁਹਾਨੂੰ। ਪਰ ਬਾਈ ਕਹਿੰਦੇ ਨਾ ਬਾਈ ਰਮਨ, ਜਿਹੜੇ ਸਾਡੇ ਦੂਜੇ ਪਸ਼ੂ ਆ ਨਾ ਯਾਰ, ਉਹ ਨਾ ਦਿਖਾਈ। ਤੇ ਜੇ ਤੁਸੀਂ ਦੂਜੇ ਪਸ਼ੂ ਘਰੇ ਆ ਕੇ ਦੇਖ ਲਓ ਤੇ ਉਹ ਵੀ ਤੁਹਾਨੂੰ ਨਾ ਭੁੱਖ ਲੱਗੂਗੀ। ਮੈਂ ਨਾ ਇਸ ਝੋਟੀ ਦੀ ਮਾਂ ਦਿਖਾ ਦੇਣਾ, ਤੇ ਮਾਂ ਜਿਹੜੀ ਖੜੀ ਇਕੱਲੀ ਆਪਾਂ ਮਾਂ ਦਿਖਾਵਾਂਗੇ। ਮਾਂ ਜਿਹੜੀ ਹੈਗੀ ਹੈ ਨਾ ਇਸ ਝੋਟੀ ਦੀ, ਆਹ ਖੜੀ ਹੈ। ਬਾਈ ਕਹਿੰਦਾ ਕੋਈ ਵੀ ਬੰਦਾ ਆਵੇ ਆਪਣੇ, ਹੁਣ ਇਹ ਤਿੱਲ ਹੋ ਗਈ ਤੇ ਤਿੱਲ ਦੇ ਵਿੱਚੋਂ ਵੀ ਅਠਾਰਾਂ ਕਿਲੋ ਦੁੱਧ ਚੋਣੇ ਆ ਤੇ ਨਹੀਂ ਵੀਹ ਕਿਲੋ ਦੁੱਧ ਅਸੀਂ ਚੋਇਆ ਹੋਇਆ ਚਾਰੇ ਥਣਾਂ ਦੇ ਵਿੱਚੋਂ। ਇਹ ਕਰਮ ਵਾਲੀ ਜਿਹੜੀ ਹੈਗੀ ਨਾ ਉਸ ਝੋਟੀ ਦੀ ਮਾਂ ਮਿੱਤਰੋ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਨਿਗਾਹ ਤਾਂ ਮਰਵਾ ਦਾਂ, ਪਰ ਇਜਾਜ਼ਤ ਨਹੀਂ ਹੈਗੀ ਯਾਰ। ਜਿਹੜੀਆਂ ਬਾਹਰ ਖੜੀਆਂ ਨੇ ਝੋਟੀ, ਇਹ ਬਾਹਰਲੇ ਪਾਸੇ ਖੜੀ ਹੈ ਜਿਹੜੀ ਝੋਟੀ, ਇਹ ਆਹ ਇਹ ਦੇਖ ਲਓ ਵੀ ਇਹਦੇ ਨਾਲ ਦੀਆਂ ਝੋਟੀਆਂ ਦੂਜੀਆਂ ਨੇ। ਪਰ ਆਜੋ ਆਪਾਂ ਬਾਈ ਜਗਤਾਰ ਨਾਲ ਕਰੀਏ ਗੱਲਬਾਤ। ਤੇ ਜਗਤਾਰ ਦੀ ਮਿਹਨਤ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਤੇ ਹੋਰ ਬਾਈ ਜਗਤਾਰ ਕਿਵੇਂ ਆ?
ਬਹੁਤ ਵਧੀਆ ਜੀ, ਠੀਕ ਠਾਕ, ਬਹੁਤ ਵਧੀਆ।
ਤੇ ਪਹਿਲੀ ਗੱਲ ਤਾਂ ਨਾ ਤੈਨੂੰ ਅਸੀਂ ਵਧਾਈ ਦਿੰਨੇ ਆਂਗੇ ਵੀ ਜਿਹੜੀ ਤੂੰ ਮਿਹਨਤ ਕਰਦਾ। ਦੇਖ ਭਰਾ ਤਾਂ ਤੁਸੀਂ ਆ ਗਏ ਚਾਰ, ਪਰ ਕੰਮ ਵੱਡੀ ਬੈਠੇ ਹੋ।
ਹਾਂਜੀ ਹਾਂਜੀ। ਹਾਂਜੀ
ਤੇਰਾ ਕੰਮ ਜੇ ਗੱਲ ਕਰ ਲਈਏ ਵੀ ਪਸ਼ੂਆਂ ਤੇ ਮਿਹਨਤ ਕਰਨ ਦਾ, ਤੇ ਪਸ਼ੂ ਵੀ ਫਿਰ ਜਿਹੜੇ ਹੈਗੇ ਦੂਜਿਆਂ ਤੇ ਤਾਂ ਦੂਜੇ ਦਾ ਕੋਲੇ ਆਉਣ ਨਹੀਂ ਦਿੰਦੇ ਦੂਜਿਆਂ ਨੂੰ ਤਾਂ।
ਹਾਂਜੀ ਹਾਂਜੀ। ਨਾ ਨਾ ਜੀ।
ਤੇਰੀ ਦੀ ਤੇਜੇ ਹਨਾ।
ਹਾਂਜੀ ਹਾਂਜੀ।
ਅੱਛਾ ਜਗਤਾਰ, ਪਿੰਡ ਦੀ ਗੱਲ ਕਰ ਲਈਏ, ਆਪਣਾ ਸਤੌਜ ਆ ਗਿਆ।
ਹਾਂਜੀ।
ਸਾਰਾ ਮੈਨੂੰ ਐ ਲੱਗਦਾ ਪੰਜਾਬ ਤੇ ਹਰਿਆਣਾ ਜਾਣਦਾ ਹੀ ਆ, ਠੀਕ ਹੈ ਨਾ?
ਹਾਂ, ਸਾਰਿਆਂ ਨੂੰ ਪਤਾ ਹੀ ਹੈ ਜੀ।
ਹੁਣ ਜ਼ਿਲ੍ਹਾ ਦੱਸਣ ਦੀ ਵੀ ਲੋੜ ਹੈਗੀ ਤੁਹਾਨੂੰ, ਪਹਿਚਾਣ ਤੁਹਾਡੀ ਵੱਡੀ ਹੋ ਗਈ।
ਲੋ ਲੋੜ ਨਹੀਂ ਜੀ। ਹਾਂਜੀ ਹਾਂਜੀ।
ਅੱਛਾ ਜਗਤਾਰ, ਤੇਰੀ ਝੋਟੀ ਦੀ ਗੱਲਬਾਤ ਕਰਦੇ ਹਾਂ ਆਪਾਂ ਵੀ ਜਿਹੜੀ ਤੇਰੀ ਝੋਟੀ ਆਹ ਵੀ ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ। ਇਹ ਤੀਸਰਾ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਆਪ ਇਹ ਕਿਹੜੇ ਬੁੱਲ ਦੀ ਆ?
ਆਪ ਇਹ ਸਮਰਾਟ ਦੀ ਹੈ ਜੀ, ਤਾਲੂ ਵਾਲੇ ਦੀ ਜੀ।
ਤਾਲੂ ਵਾਲਾ ਸਮਰਾਟ, ਉਹਦੀ ਆ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਬੰਦਾ ਐ ਨਾ ਕਹਦੇ ਵੀ ਇਹ ਸਮਰਾਟ ਥੇ ਮਕੇਰੀਆਂ ਦੋ ਸਾਹਣ ਹੋਏ ਆ ਤੇ ਸਮਰਾਟ ਤਾਲੂ ਵਾਲੇ ਦੀ।
ਨਾ ਨਾ ਜੀ। ਹਾਂਜੀ। ਤਾਲੂ ਵਾਲੇ ਦੀ ਆਪ ਆਪ।
ਇਹਦੀ ਇਹਦੀ ਮਾਂ ਜਿਹੜੀ ਹੈਗੀ ਆਪਾਂ ਅੰਦਰ ਦਿਖਾਈ ਆ, ਇਹਦੀ ਮਾਂ ਦਾ ਦੁੱਧ ਫਿਰ ਕਿੰਨਾ ਚੋਇਆ?
ਹਾਂਜੀ। ਦੁੱਧ ਹੁਣ ਤਿੱਲਾ ਜੀ, ਉਹਦੇ ਥੱਲੇ ਅਠਾਰਾਂ ਲੀਟਰ ਚੋਇਆ ਐਤਕੀ ਵੀ।
ਠੀਕ ਹੈ,
ਜਦੋਂ ਚਾਰੇ ਥਣਾਂ ਤੋਂ ਸਹੀ ਤੇ ਉਦੋਂ ਵੀਹ ਲੀਟਰ ਦੁੱਧ ਚੋਇਆ ਜੀ ਆਰਾਮ ਨਾਲ।
ਵੀਹ ਲੀਟਰ ਦੁੱਧ।
ਹਾਂਜੀ ਹਾਂਜੀ।
ਠੀਕ ਆ। ਤੇ ਤੇਰੀ ਝੋਟੀ ਦਾ ਜਿਹੜਾ ਆਹ ਦੂਜੇ ਸੂਏ ਦਾ ਦੁੱਧ ਕਿੰਨਾ ਹੈਗਾ?
ਦੂਜੇ ਸੂਏ ਦਾ ਬਾਈ ਇੱਕੀ ਬਾਈ ਲੀਟਰ ਚੋਇਆ ਜੀ ਇਹਦਾ।
ਅੱਛਾ, ਇੱਕੀ ਬਾਈ ਲੀਟਰ।
ਹਾਂਜੀ। ਪਹਿਲੇ ਸੂ ਪਹਿਲੇ ਸੂਏ ਸਤਾਰਾਂ ਜੀ।
ਇਹਦਾ ਪਹਿਲੇ ਸੂਏ ਸਤਾਰਾਂ, ਤੇ
ਹਾਂਜੀ। ਦੂਜੇ ਸੂਏ ਇੱਕੀ ਤੇ ਬਾਈ ਦੇ ਵਿਚਾਲੇ ਜੀ।
ਪੱਕੀ ਗੱਲ ਹੈ।
ਹਾਂਜੀ ਹਾਂਜੀ।
ਹੁਣ ਤੀਜੇ ਵਾਸਤੇ ਮਤਲਬ ਕਿੰਨੀ ਕਾਸ ਆ ਤੈਨੂੰ ਝੋਟੀ ਦੀ?
ਅੱਜ ਤਾਂ ਜੀ ਕਿਲੋ ਦੋ ਕਿਲੋ ਤਾਂ ਹੋਰ ਜ਼ਰੂਰੀ ਆ ਜੀ, ਬਾਕੀ ਫਿਰ ਟਾਈਮ ਦੱਸੂਗਾ ਜੀ।
ਟਾਈਮ ਦੱਸੂਗਾ, ਸਹੀ ਗੱਲ ਹੈ ਤੇਰੀ।
ਹਾਂਜੀ ਹਾਂਜੀ ਹਾਂਜੀ
ਤੇ ਗੱਲ ਤਾਂ ਹੁੰਦੀ ਹੈ ਕਹਿੰਦੇ ਟਾਈਮ ਦੀ ਵੱਡੀ ਹੁੰਦੀ ਹੈ, ਪਰ ਬੰਦਾ ਜੇ ਤੇਰੇ ਕੋਲੇ ਆਵੇ ਖੁੱਲਾ ਵੀਹ ਕਿਲੋ ਦੁੱਧ ਮੰਨ ਕੇ ਆ ਜੇ,
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਆਈ ਆ ਜੀ, ਕਦੋਂ ਮਰਜ਼ੀ ਜੀ।
ਠੀਕ ਹੈ, ਚਵਾ ਕੇ ਦੇ ਦੇਗਾ?
ਹਾਂਜੀ ਹਾਂਜੀ ਹਾਂਜੀ, ਜਮਾ ਤਿਆਰ।
ਵੀ ਐਂ ਤਾਂ ਨਹੀਂ ਹੈਗਾ ਵੀ ਆਪਾਂ ਨੂੰ ਵੀ ਗੱਬਣ ਗੱਬਣ ਵੇਚਣ ਦਾ ਲਾਲਚ ਹੈ?
ਨਾ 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 ਜੀ, ਕੋਈ ਵਹਿਮ ਨਹੀਂ ਆਪਾਂ ਨੂੰ, ਚੋ ਕੇ ਵੀ ਵੇਚਦਾ, ਕੋਈ ਚੱਕਰ ਨਹੀਂ ਹੈ।
ਅੱਛਾ, ਚਵਾ ਕੇ ਵੇਚ ਦੇਗਾ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਦਿਨ ਕਿੰਨੇ ਲੈ ਜੂ?
ਦਿਨ ਇਹਦੇ ਦੋ, ਇੱਕ ਦੋ ਬਾਕੀ ਰਹਿ ਗਏ ਜੀ, ਬਾਕੀ ਦੇਖੋ ਵੀ ਦੋ ਚਾਰ ਦਿਨ ਵੱਧ ਵੀ ਲੈ ਸਕਦੀ ਆ।
ਮੈਨੂੰ ਐਂ ਲੱਗਦਾ ਵੀ ਜਿਵੇਂ ਤੂੰ ਕਹਤਾ ਵੀ ਇੱਕ ਦੋ ਦਿਨ ਹਨਾ, ਸੂ ਇੱਕ ਦੋ ਦਿਨਾਂ ਨੂੰ ਵੀ ਸਕਦੀ ਆ, ਪਰ ਲੈ ਜੇ ਤਾਂ ਲੈ ਜੇ, ਚਾਰ ਦਿਨ ਲੈ ਜੇ।
ਹਾਂਜੀ ਹਾਂਜੀ, ਲੈ ਵੀ ਸਕਦੀ ਆ ਜੀ।
ਖੋਲ ਫਿਰ ਕਰਾਂ ਜਗਤਾਰ ਤੇਰੀ ਝੋਟੀ ਆਪਾਂ ਦਿਖਾਈਏ। ਲੋ ਵੀ ਝੋਟੀ ਨਾ ਜਿੱਥੇ ਤੁਸੀਂ ਮੈਂ ਕਹਿੰਦਾ ਫੜ ਕੇ ਲੈ ਜਾਓਗੇ ਤੇ ਐਨ ਮੈਂ ਤੁਹਾਨੂੰ ਸ਼ਾਰਟ ਸ਼ੂਟ ਬਣਾਏ ਆ ਯਾਰ, ਆਰਾਮ ਨਾਲ ਤੁਰੀ ਗਈ ਆ। ਤੇ ਜਿਹੜਾ ਕਰਮ ਵਾਲੀ ਨੂੰ ਨਾ ਥਣ ਲੇਵਾ ਲੱਗਿਆ, ਉਹ ਵੀ ਕੱਲਾ ਕੱਲਾ ਥਣ ਲੱਗਿਆ, ਲੇਵੇ ਨੂੰ ਲੱਗਿਆ ਜਿਹੜਾ। ਇਹ ਕੱਦ ਕਾਠ ਦੀ ਤਾਂ ਜਗਤਾਰ ਕੋਈ ਬੰਦਾ ਆ ਕੇ ਲਾਂਭਾ ਦੇ ਨਹੀਂ ਸਕਦਾ ਆਪਾਂ ਨੂੰ।
ਨਾ ਨਾ ਜੀ, ਕੱਦ ਕਾਠ ਦੀ ਤਾਂ ਕੋਈ।
ਲੈ ਹੁਣ ਆਹ ਦੇਖ ਲਓ ਮਿੱਤਰੋ, ਇਹ ਜਿਹੜੀ ਆਹ ਝੋਟੀ ਆ ਗਈ ਨਾ ਜਿਹੜੀ, ਇਹ ਝੋਟੀ ਆਪਾਂ ਫੇਰ ਮੈਂ ਤੁਹਾਨੂੰ ਦੱਸਾਂ ਵੀ ਭਾਈ ਮੁੱਖ ਮੰਤਰੀ ਦੇ ਪਿੰਡੋਂ ਦਿਖਾਈ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਪਿੰਡੋਂ। ਤੇ ਲੇਵਾ ਮੈਂ ਤੁਹਾਨੂੰ ਦਿਖਾ ਦੇਣਾ, ਆਹ ਦੇਖ ਲਓ ਕਰਮ ਵਾਲੀ ਦਾ ਲੇਵਾ ਜਿਹੜਾ ਹੈਗਾ ਨਾ, ਐਨ ਪੂਰਾ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਜਗਤਾਰ ਇੱਧਰ ਨੂੰ ਲੈ ਚੱਲ ਮਾੜੀ ਜੀ ਕਰਾਂ, ਵਾਪਸ ਲਿਆਏਗਾ ਤਾਂ ਤਾਂ ਕੋਈ ਗੱਲ ਨਹੀਂ, ਇਹ ਇੱਧਰ ਹੀ ਲੈ ਚੱਲ, ਕੋਈ ਗੱਲ ਨਹੀਂ, ਲੰਮੀ ਤੋਰ ਕੇ ਦਿਖਾ ਦਈਏ ਆਪਾਂ ਬਈ। ਸਿੰਗਾਂ ਦੀ ਵੀ ਸੋਹਣੀ ਆ, ਤੀਜਾ ਸੂਆ ਝੋਟੀ ਦਾ, ਓਰੀਜਨਲ ਤੀਜਾ ਸੂਆ ਝੋਟੀ ਆ ਗਈ। ਤੇ ਹੁਣ ਆਹ ਦੇਖ ਲਓ ਬਹੁਤ ਵੱਡੇ ਕੱਦ ਕਾਠ ਦੀ। ਬਾਕੀ ਜਿਹੜੇ ਦਿਨ ਹੈਗੇ ਆ ਉਹ ਤੁਹਾਡੇ ਸਾਹਮਣੇ ਹੀ ਆ ਵੀ ਕੋਈ ਦੋ ਦਿਨਾਂ ਨੂੰ ਸੂਪੇ ਤੇ ਭਲਾ ਸੂਪੇ ਚਾਰ ਦਿਨਾਂ ਨੂੰ। ਮੈਂ ਖੜੀ ਦਾ ਲੇਵਾ ਵੀ ਦਿਖਾ ਦੇਣਾ ਜਗਤਾਰ। ਇਹ ਥਣਾ ਥੁਣਾ ਦੀ ਜਮਾ ਓਕੇ ਆ ਹੈਂ ਜਗਤਾਰ?
ਹਾਂਜੀ ਹਾਂਜੀ, ਜਮਾ ਓਕੇ ਆ ਜੀ।
ਲੈ ਆਹ ਦੇਖ ਲਓ, ਮੈਂ ਤੁਹਾਨੂੰ ਦੱਸਾਂ ਗੱਲ, ਜਵਾਰ ਜਵਾਕ ਦੇ ਮੁਰਚੇ ਵਰਗੀ ਨਾੜ ਪਈ ਆ ਜਿਹੜੀ ਦੁੱਧ ਵਾਲੀ ਕਹਿ ਦਿੰਦੇ ਆ, ਕਿ ਨਹੀਂ ਜਗਤਾਰ?
ਹਾਂਜੀ ਹਾਂਜੀ।
ਠੀਕ ਆ, ਬੰਨਦੇ ਜਗਤਾਰ, ਕੋਈ ਗੱਲ ਨਹੀਂ, ਬੰਨਦੇ ਬੰਨਦੇ। ਅੱਛਾ ਜਗਤਾਰ, ਜੇ ਹੁਣ ਮੁੱਲ ਦੀ ਗੱਲ ਕਰ ਲਈਏ ਆਪਾਂ ਤੇ ਫਿਰ ਮੁੱਲ ਕਿੰਨਾ ਕਰਤਾ ਇਸ ਝੋਟੀ ਦਾ?
ਮੁੱਲ ਤਾਂ ਜੀ ਫੋਨ ਤੇ ਹੀ ਦੱਸਾਂਗੇ ਜੀ, ਕੋਈ ਬੰਦਾ ਫੋਨ ਕਰ ਸਕਦਾ।
ਫੋਨ ਤੇ ਜਰਾ ਚੱਲ ਉਹ ਤਾਂ ਤੇਰੀ ਮਰਜ਼ੀ ਆ।
ਹਾਂਜੀ ਹਾਂਜੀ।
ਤੇ ਨੰਬਰ ਫਿਰ?
ਨੰਬਰ ਅਠਾਨਵੇਂ ਪੰਜ ਪਚਵੰਜਾ ਜੀ, ਉਨਾਹਠ ਅੱਠ ਛਪੰਜਾ ਜੀ।
ਅਠਾਨਵੇਂ ਪੰਜ ਪਚਵੰਜਾ ਉਨਾਹਠ ਅੱਠ ਛਪੰਜਾ।
ਹਾਂਜੀ।
ਇੱਧਰ ਆਈ ਕਰਾਂ, ਇਹ ਆਹ ਦੇਖ ਲਓ, ਇੱਧਰ ਆ ਜਾ ਸਾਹਮਣੇ। ਇਹ ਆਹ ਬੰਦੇ ਦਾ ਭਾਈ ਨਾ ਜਿਹੜਾ ਹੈਗਾ ਤੁਹਾਨੂੰ ਨੰਬਰ ਜਿਹੜਾ ਦਿੱਤਾ ਹੋਇਆ, ਇਸ ਬਾਈ ਦਾ ਨੰਬਰ ਆ ਗਿਆ। ਤੁਹਾਡਾ ਨਾਮ ਕੀ ਹੈ ਬਾਈ? ਗੁਰਪਿਆਰ, ਹਨਾ? ਗੁਰਪਿਆਰ ਆ ਗਿਆ, ਇਸ ਬਾਈ ਦਾ ਨਾਮ ਗੁਰਪਿਆਰ ਆ ਗਿਆ। ਤੇ ਲੋ ਵੀ ਦੱਸਿਓ ਜਰੂਰ ਤੁਹਾਨੂੰ ਜਿਹੜੀ ਝੋਟੀ ਆਪਾਂ ਦਿਖਾਈ ਹੈ ਕਿਵੇਂ ਲੱਗੀ। ਤੇ ਬਾਕੀ ਯਾਰ ਨਾ ਜੇ ਗੱਲ ਕਰ ਲਈਏ ਰੇਟ ਦੀ ਗੱਲ ਹੁੰਦੀ ਆ, ਸੌ ਹਿਸਾਬ ਕਿਤਾਬ ਹੁੰਦਾ ਮਿੱਤਰੋ, ਤੇ ਇਹ ਮਨ ਦੀ ਰੀਝ ਹੁੰਦੀ ਹੈ ਬੰਦੇ ਦੀ, ਚਲੋ ਬੰਦੇ ਨੂੰ ਆਪਾਂ ਰੇਟ ਫੋਨ ਤੇ ਦੱਸ ਦਾਂਗੇ। ਬਾਕੀ ਕਿਵੇਂ ਲੱਗਿਆ ਬਾਈ ਦਾ ਜਿਹੜਾ ਹੈਗਾ ਝੋਟੀ ਕਿਵੇਂ ਲੱਗੀ ਦੱਸਿਓ ਜਰੂਰ। ਧੰਨਵਾਦ ਸਰ।